ਕਹਾਣੀ ਜਿੰਦ ਮਰਜਾਣੀ ਭਾਗ ਦਸਵਾਂ, ਲੇਖਿਕਾ ਸਿਮਰ ਸੰਧੂ ਜੀ। ਛਿੰਦੀ ਭਾਵੇਂ ਆਪਣੇ ਭਰਾ ਦੇ ਕਲੇਸ਼ ਤੋਂ ਬਥੇਰਾ ਬਚਾਅ ਕਰਦੀ, ਪਰ ਇਹ ਨਹੀਂ ਸੀ ਪਤਾ ਲੱਗਦਾ ਕਿ ਇਹ ਕਲੇਸ਼ ਕਿੱਥੋਂ ਸ਼ੁਰੂ ਹੋਣਾ ਹੈ ਤੇ ਕਿੱਥੇ ਮੁੱਕਣਾ ਹੈ। ਹੁਣ ਕਲੇਸ਼ ਇਕੱਲਾ ਛਿੰਦੀ ਜਾਂ ਰਹਿਮਤ ਦਾ ਨਹੀਂ ਸੀ, ਕਲੇਸ਼ ਜ਼ਮੀਨ ਤੱਕ ਪਹੁੰਚ ਗਿਆ। ਛਿੰਦੀ ਦਾ ਪਿਓ ਛਿੰਦੀ ਦੇ ਸੰਸਿਆਂ ਵਿੱਚ ਮੰਜੇ ਤੇ ਪੈ ਗਿਆ, ਦਿਨੋਂ ਦਿਨ ਘਟਦਾ ਜਾ ਰਿਹਾ ਸੀ। ਛਿੰਦੀ ਦੀ ਭਰਜਾਈ ਨੂੰ ਪਤਾ ਸੀ ਕਿ ਛਿੰਦੀ ਹੁਣ ਸ਼ਾਇਦ ਹੀ ਜਾਵੇ ਇੱਥੋਂ, ਪਰ ਉਹ ਨਹੀਂ ਜਰ ਸਕਦੀ ਸੀ ਕਿ ਉਹਦੇ ਬੰਦੇ ਦੀ ਜ਼ਮੀਨ ਦਾ ਹਿੱਸਾ ਦਾ ਹਿੱਸੇਦਾਰ ਹੋਰ ਵੀ ਬਣੇ ਕੋਈ। ਅਕਸਰ ਹੀ ਪਿਓ ਦੀ ਜ਼ਮੀਨ ਪੁੱਤ ਕੋਲ ਹੀ ਜਾਂਦੀ ਹੈ, ਪਰ ਹੁਣ ਛਿੰਦੀ ਆ ਗਈ ਸੀ, ਕੁਝ ਵੀ ਹੋ ਸਕਦਾ ਸੀ। ਇੱਕ ਦਿਨ ਛਿੰਦੀ ਦੀ ਭਰਜਾਈ ਨੇ ਸਿਰ ਬੰਨ੍ਹ ਕੇ ਪੈਣ ਦਾ ਡਰਾਮਾ ਰਚਿਆ। ਨਾ ਕੁਛ ਪੱਕਿਆ, ਨਾ ਕੁਛ ਰਿੰਨ੍ਹਿਆ। ਨਿਆਣੇ ਵੀ ਭੁੱਖੇ ਤੇ ਆਪ ਵੀ ਭੁੱਖੀ ਸੀ, ਪਰ ਇੱਕ ਦਿਨ ਦੀ ਭੁੱਖ ਸਾਰੀ ਉਮਰ ਦੀ ਰੋਟੀ ਬਣਾ ਸਕਦੀ ਸੀ, ਇਹ ਉਹਨੂੰ ਪਤਾ ਸੀ। ਮੂੰਹ ਹਨੇਰੇ ਜਦੋਂ ਛਿੰਦੀ ਦਾ ਭਰਾ ਖੇਤੋਂ ਪਾਣੀ ਲੈ ਕੇ ਆਇਆ ਤੇ ਆ ਕੇ ਵੇਖਿਆ, ਘਰੇ ਤਾਂ ਹਨੇਰ ਘੁੱਪ ਕੀਤਾ ਪਿਆ ਸੀ। ਉਹਦੀ ਘਰਵਾਲੀ, ਛਿੰਦੀ ਦੀ ਭਰਜਾਈ, ਲੀੜਾ ਨੱਪ ਕੇ ਮੰਜੇ ਤੇ ਪੈ ਗਈ ਸੀ। ਨਿਆਣੇ ਉਹਦੇ ਆਲੇ-ਦੁਆਲੇ ਚੁੱਪਚਾਪ ਬੈਠੇ ਸੀ ਤੇ ਪਿਓ ਨੂੰ ਆਉਂਦਿਆਂ ਵੇਖ ਕੇ ਭੁੱਖ ਲੱਗੀ, ਭੁੱਖ ਲੱਗੀ ਦਾ ਰੌਲਾ ਪਾਉਣ ਦਾ ਡਰਾਮਾ ਕਰਨ ਲੱਗ ਪਏ। ਕੀ ਹੋਇਆ ਤੈਨੂੰ ਭਾਗਮਾਨੇ? ਕੁਛ ਦੁਖਦਾ ਤੇਰਾ? ਤੈਂ ਮੈਨੂੰ ਖੇਤ ਸੁਨੇਹਾ ਭੇਜ ਦਿੰਦੀ ਤੂੰ, ਮੈਂ ਸੀਰੀ ਨੂੰ ਛੱਡ ਕੇ ਘਰੇ ਆ ਜਾਂਦਾ। ਕੀ ਹੋ ਗਿਆ ਤੈਨੂੰ? ਕਹਿੰਦੇ ਨੇ ਛਿੰਦੀ ਦੀ ਭਰਜਾਈ ਦੇ ਮੂੰਹ ਤੋਂ ਚਾਦਰ ਲਾਹੀ ਤੇ ਛਿੰਦੀ ਦੀ ਭਰਜਾਈ ਰੋ-ਰੋ ਕੇ ਅੱਖਾਂ ਸੁਜਾਈ ਬੈਠੀ ਸੀ। ਕੀ ਦੱਸਾਂ ਥੋਨੂੰ ਗੱਗੀ ਦੇ ਪਾਪਾ ਜੀ, ਮੈਨੂੰ ਤਾਂ ਫਿਕਰਾਂ ਨੇ ਮਾਰ ਲਿਆ। ਸਿਰ ਚੁੱਕਿਆ ਚੁੱਕਿਆ ਪਿਆ, ਪਰ ਹੁਣ ਬਗਲੀ ਫੜੀ ਜਾਊ। ਨਿਆਣਿਆਂ ਨੂੰ ਦੇ ਦੀਂ ਵੰਡ ਕੇ ਮੁਰੱਬੇ ਹੁਣ। ਮੇਰਾ ਤਾਂ ਸੋਚ-ਸੋਚ ਕੇ ਸਿਰ ਪਾਟੀ ਜਾਂਦਾ। ਨਾਲੇ ਸੀਰੀ ਨੂੰ ਕਹਿ ਦੇ ਅੱਜ ਰੋਟੀ ਨਹੀਂ ਪੱਕੀ ਤੇ ਨਾਲੇ ਕਹਿ ਦੇ ਭਾਈ ਗਾਹਾਂ ਵਾਸਤੇ ਕਿਸੇ ਦਾ ਹੋਰ ਘਰ ਵੇਖ ਲਈਂ, ਸਾਡੇ ਵਿੱਚ ਹੈ ਨਹੀਂ ਗੁੰਜਾਇਸ਼ ਹੁਣ ਉਹਨੂੰ ਲਾਉਣ ਦੀ। ਚਾਰ ਕਿੱਲਿਆਂ ਤੇ ਸੀਰੀ ਲਾਏ ਜਾਂਦੇ ਨੇ ਭਲਾ? ਕਹਿੰਦੀ ਛਿੰਦੀ ਦੀ ਭਰਜਾਈ ਨੇ ਮੂੰਹ ਤੇ ਚੁੰਨੀ ਲੈ ਲਈ ਤੇ ਰੋਣ ਦਾ ਡਰਾਮਾ ਜਿਹਾ ਕਰਨ ਲੱਗ ਪਈ। ਇੱਕ ਕੁਵੇਲੇ ਦਾ ਵੇਲਾ ਸੀ ਤੇ ਜਦੋਂ ਛਿੰਦੀ ਦਾ ਭਰਾ ਲੱਖੇ ਨੂੰ ਭਰਿਆ ਜਾ ਸਕਦਾ ਸੀ। ਦਿਨ ਵੇਲੇ ਤਾਂ ਉਹ ਸੁਣਦਾ ਨਹੀਂ ਸੀ ਤੇ ਰਾਤ ਨੂੰ ਪੈੱਗ ਲੱਗੇ ਵਿੱਚ ਭਾਵੇਂ ਬਾਰਡਰ ਪਾਰ ਕਰਾ ਲਓ, ਜੰਗ ਲਵਾ ਦਿਓ ਉਹਦੇ ਤੋਂ। ਪੀਤੀ ਵਿੱਚ ਬੰਦਾ ਹਮੇਸ਼ਾ ਸ਼ੇਰ ਹੁੰਦਾ ਹੈ ਤੇ ਕਿਸੇ ਦਾ ਸਕਾ ਨਹੀਂ ਹੁੰਦਾ। ਇਹ ਗੱਲ ਛਿੰਦੀ ਦੀ ਭਰਜਾਈ ਨੂੰ ਪਤਾ ਸੀ। ਇਹੀ ਮੌਕਾ ਸੀ ਜਦੋਂ ਉਹਨੂੰ ਉਂਗਲ ਲਾਈ ਜਾਂਦੀ ਹੈ ਤਾਂ ਹੱਲ ਹੋ ਵੀ ਸਕਦਾ ਸੀ।
ਗੱਗੀ ਦੇ ਪਾਪਾ, ਕੀ ਆਖਾਂ ਮੈਂ? ਮੈਨੂੰ ਤਾਂ ਆਪਦੇ ਜਵਾਕਾਂ ਨੂੰ ਗਲ-ਗੂਠਾ ਦੇਣਾ ਪੈਣਾ। ਦਿਸੀ ਜਾਂਦਾ ਮੈਨੂੰ ਤਾਂ। ਜੇ ਤੁਹਾਡੇ ਕੋਈ ਛੋਟਾ ਭਰਾ ਹੁੰਦਾ, ਜਰਿਆ ਜਾਂਦਾ ਮੇਰੇ ਤੋਂ। ਪਹਿਲਾਂ ਹੀ ਪਤਾ ਹੁੰਦਾ ਉਹਦੇ ਬਾਰੇ, ਪਰ ਆਹ ਨਵਾਂ ਅੱਕ ਲੱਗ ਗਿਆ। ਲਾਇਆ ਵੀ ਤੇਰੇ ਪਿਓ ਨੇ ਐ। ਜਦੋਂ ਹੁਣ ਤੇਰੀ ਭੈਣ ਨੂੰ ਰੱਖੀ ਬੈਠਾ ਇੱਥੇ, ਤੇ ਕੱਲ੍ਹ ਨੂੰ ਜ਼ਮੀਨ ਵੀ ਚੜ੍ਹੂ ਉਹਦੇ ਨਾਂ ਤੇ, ਅੱਧ ਦੀ ਮਾਲਕ ਬਣ ਜੂ ਅਗਲੀ। ਉਹ ਕਿਉਂ ਜਾਊ ਹੁਣ? ਆਪਦਾ ਵਸਾਇਆ ਨਹੀਂ ਗਿਆ, ਸਾਡਾ ਪੱਟਣ ਆ ਗਈ। ਮੇਰੇ ਨਿਆਣਿਆਂ ਦੇ ਮੂੰਹ 'ਚ ਆ ਗਈ ਟੁੱਕ ਖੋਹਣ, ਜਾਏ ਵੱਢੀ। ਰਾਜ ਮਹਿਲ ਵਿੱਚ ਰਹਿੰਦੀ ਸੀ, ਰਾਜ ਨਹੀਂ ਕੀਤਾ ਗਿਆ ਜਾਏ ਖਾਣੀ ਤੋਂ। ਬਥੇਰਾ ਘੋੜੀਆਂ ਜੋੜੀਆਂ ਨਾਲ ਵਿਆਹਿਆ ਸੀ। ਅਸੀਂ ਕਿਹੜਾ ਘੱਟ ਕੀਤਾ ਸੀ, ਪਰ ਹੁਣ ਆਹ ਤਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਕਹਿੰਦੀ ਹੋਈ ਛਿੰਦੀ ਦੀ ਭਰਜਾਈ ਨੇ ਚੁੰਨੀ ਨੂੰ ਸਵਾਰ ਕੇ ਸਿਰ ਤੇ ਲਿਆ ਤੇ ਬੁੱਕਲ ਜਿਹੀ ਮਾਰੀ। ਛਿੰਦੀ ਦਾ ਭਰਾ ਲੱਖਾ ਲੱਗਾ ਪੈੱਗ ਲਾਉਣ ਤੇ ਲੋਹਾ ਲਾਕਾ ਹੋਣ ਲੱਗ ਪਿਆ। ਦਾਰੂ ਪੀਤੀ ਵਿੱਚ ਪਹਿਲਾਂ ਹੀ ਬਥੇਰਾ ਗੁੱਸਾ ਸੀ ਉਹਨੂੰ ਆਪਣੇ ਪਿਓ ਤੇ, ਹੁਣ ਤਾਂ ਰਹਿੰਦਾ ਖੂੰਹਦਾ ਉਹਦੀ ਘਰਵਾਲੀ ਨੇ ਖੇਖਣ ਕਰਕੇ ਭਰ ਦਿੱਤਾ ਸੀ ਉਹਨੂੰ। ਗੁੱਸੇ ਵਿੱਚ ਛਿੰਦੀ ਦੇ ਭਰਾ ਲੱਖੇ ਨੇ ਓਨੇ ਪੈਰੀਂ ਉੱਠ ਕੇ ਦਾਰੂ ਦੀ ਬੋਤਲ ਹੀ ਮੂੰਹ ਨੂੰ ਲਾ ਲਈ ਤੇ ਵਿਹੜੇ ਵਿੱਚ ਖੜ੍ਹਾ ਸ਼ੀਰੀ ਰੋਟੀ ਦੀ ਉਡੀਕ ਵਿੱਚ ਖੜ੍ਹਾ ਵੇਖ ਕੇ ਲੱਖਾ ਉਹਦੇ ਨਾਲ ਉੱਚੀ-ਉੱਚੀ ਬੋਲਣ ਲੱਗ ਪਿਆ, ਗੱਲ ਸੁਣ ਲੈ ਗੋਪੀ, ਐਤਕੀਂ ਮੇਰਾ ਵੀਰ ਔਖਾ-ਸੌਖਾ ਸਾਡੇ ਨਾਲ ਸਾਲ ਪੂਰਾ ਕਰ ਦੇ। ਕਰਨਾ ਹੀ ਪੈਣਾ ਭਾਈ, ਤੇਰੇ ਨਾਲ ਜ਼ੁਬਾਨ ਕੀਤੀ ਐ। ਬੱਸ ਚਾਰ-ਪੰਜ ਮਹੀਨੇ ਰਹਿ ਗਏ, ਗਾਹਾਂ ਨੂੰ ਕਿਸੇ ਹੋਰ ਨਾਲ ਗੱਲ ਕਰ ਲਵੀਂ। ਮੇਰੀ ਔਕਾਤ ਨਹੀਂ ਭਾਈ ਤੈਨੂੰ ਲਾਉਣ ਦੀ ਗਾਹਾਂ ਨੂੰ। ਮੇਰੇ ਪੱਲੇ ਕੱਖ ਨਹੀਂ, ਮੇਰਾ ਤਾਂ ਪਿਓ ਹੀ ਵੈਰੀ ਬਣਿਆ ਮੇਰਾ ਤਾਂ। ਕਿਹੜਾ ਪਿਓ ਆਪਦੇ ਪੁੱਤ ਨੂੰ ਅੱਡ ਕਰਦਾ, ਤੈਂ ਸੁਣਿਆ ਨਹੀਂ? ਨਾ, ਪਰ ਮੇਰੇ ਨੇ ਕਰਤਾ ਮੈਨੂੰ ਅੱਡ। ਤੇਰੇ ਸਾਹਮਣੇ ਹੀ ਐ, ਤੈਨੂੰ ਕਿਹੜਾ ਲੁੱਕ ਐ ਕੋਈ, ਤੇਰੇ ਸਾਹਮਣੇ ਐ, ਚਾਰ ਸਾਲ ਹੋ ਗਏ, ਮਿੰਟ ਮਾਰਿਆਂ ਕਹਿਣ ਲੱਗੇ ਨੇ ਕਿ ਆਪਦਾ ਹਿੱਸਾ ਲਵੋ ਤੇ ਅੱਡ ਹੋ ਜਾਓ। ਆਖਿਆ ਕਿਹਦੇ ਪਿੱਛੇ? ਤੈਨੂੰ ਪਤਾ ਹੀ ਐ। ਦੱਸੀਂ ਨਹੀਂ ਪਤਾ ਤਾਂ ਮੈਂ ਦੱਸੂੰ ਤੈਨੂੰ, ਮੇਰੇ ਤੋਂ ਪੁੱਛ ਕਿਉਂ ਅੱਡ ਕੀਤਾ। ਮੈਨੂੰ ਚੰਗਾ ਭਲਾ ਮੇਰੇ ਸਾਹੀਂ ਸਾਹ ਲੈਂਦਾ ਸੀ ਤੇ ਹੁਣ ਵੇਖ ਲੈ ਉਹਨੂੰ ਫਰਕ ਨਹੀਂ ਪੈਂਦਾ ਪਿਆ। ਭੋਰਾ ਤੇਰੇ ਸਾਹਮਣੇ ਐ, ਮੈਂ ਕਿਹੜਾ ਝੂਠ ਬੋਲਿਆ? ਤੈਨੂੰ ਤਾਂ ਭੇਤ ਐ ਸਾਡੇ ਘਰ ਦਾ, ਪਰ ਤੈਨੂੰ ਅੰਦਰਲੀ ਗੱਲ ਦਾ ਭੇਤ ਨਹੀਂ ਗੋਪੀ। ਓਏ ਗੋਪੀ, ਮੇਰਾ ਕਾਲਜਾ ਵਲੂੰਧਰਿਆ ਪਿਆ। ਗੋਪੀ ਨਾਲ ਉੱਚੀ-ਉੱਚੀ ਬੋਲਦਾ ਛਿੰਦੀ ਦਾ ਭਰਾ ਲੱਖਾ ਕੰਧ ਨਾਲ ਬਣੀ ਖੁਰਲੀ ਤੇ ਚੜ੍ਹ ਗਿਆ।
ਗੋਪੀ ਵਿਹੜੇ ਵਿੱਚ ਖੜ੍ਹਾ ਚੁੱਪ-ਚਾਪ ਸੁਣ ਰਿਹਾ ਸੀ ਜਾਂ ਤਮਾਸ਼ਾ ਦੇਖ ਰਿਹਾ ਸੀ, ਇਹ ਤਾਂ ਗੋਪੀ ਨੂੰ ਪਤਾ ਹੈ। ਛਿੰਦੀ ਦਾ ਭਰਾ ਲੱਖਾ ਬੋਲਦਾ-ਬੋਲਦਾ ਕੰਧ ਨਾਲ ਬਣੀ ਖੁਰਲੀ 'ਤੇ ਚੜ੍ਹ ਕੇ ਆਪਣੇ ਪਿਓ ਦੇ ਘਰ ਵੱਲ ਵੇਖ ਕੇ ਉੱਚੀ-ਉੱਚੀ ਰੌਲਾ ਪਾਉਣ ਲੱਗ ਪਿਆ। ਜਦੋਂ ਪਿਓ ਨੇ ਗੱਲ ਸੁਣੀ, "ਗੱਲ ਸੁਣ ਲੈ ਮੇਰੀ ਬਾਪੂ, ਪੁੱਤ ਤੇਰਾ ਐ ਮੈਂ, ਤੇ ਆਹ ਵਿਆਹੀ ਵਰੀ ਰੋਡੀ ਲਾ ਲਈ।" ਅਜੇ ਲੱਖਾ ਬਾਪੂ ਕਹਿ ਕੇ ਹੀ ਬੋਲਿਆ ਸੀ ਕਿ ਲੱਖੇ ਦੀ ਘਰਵਾਲੀ, ਛਿੰਦੀ ਦੀ ਭਰਜਾਈ, ਦੂਰੋਂ ਹੀ ਆਪਦੇ ਸੀਰੀ ਨੂੰ ਕਹਿੰਦੀ ਐ। ਲੱਖੇ ਵਿੱਚ ਦੀ ਗੱਲ ਕੱਢਦੀ ਕਹਿੰਦੀ ਐ, "ਵੇਖ ਲੈ ਗੋਪੀ, ਤੇਰੇ ਬਾਈ ਦੀ ਲਿਆਕਤ, ਬੁੜ੍ਹੇ ਨੇ ਸਾਨੂੰ ਅੱਧ ਵੰਡ ਕੇ ਪਾਸੇ ਕਰ ਦਿੱਤਾ ਤੇ ਅਜੇ ਵੀ ਬਾਪੂ ਬਾਪੂ ਕਰਦਾ। ਜਦੋਂ ਬਾਪੂ ਨਹੀਂ ਬਣਿਆ, ਫਿਰ ਦੱਸ ਤੈਨੂੰ ਕੀ ਚੱਟੀ ਪਈ ਐ ਕਿ ਬਾਪੂ ਬਾਪੂ ਆਖੇ। ਨਾ ਬੁੜ੍ਹੇ ਨੇ ਤਾਂ ਧੀ ਸ਼ਰੀਕਣੀ ਬਣਾ ਕੇ ਰੱਖ ਲਈ ਐ, ਇਹ ਅਜੇ ਵੀ ਬਾਪੂ ਬਾਪੂ ਕਰਦਾ। ਜਿੰਨਾ ਚਿਰ ਤੇਰਾ ਸੀ ਉਦੋਂ ਬਾਪੂ ਸੀ, ਜਦੋਂ ਅਗਲੇ ਨੇ ਨਹੀਂ ਸੋਚਿਆ, ਹੁਣ ਦੱਸ ਤੇਰਾ ਕੀ ਲੱਗਦਾ ਭਲਾ ਉਹ, ਹੈ ਨਾ ਗੋਪੀ? ਪਰ ਮੈਂ ਨਹੀਂ ਕਹਿੰਦੀ ਇਹਨੂੰ, ਫਿਰ ਵੀ ਲੋਕ ਕਹਿਣਗੇ ਕਿ ਬੇਗਾਨੀ ਧੀ ਨੇ ਲੜਾ ਕੇ ਮਾਰਤਾ। ਮੈਨੂੰ ਕੀ ਲੋੜ ਐ, ਮੈਂ ਚੁੱਪ ਕਰਕੇ ਜੱਟ ਦੇ ਨਿਆਣੇ ਛੱਡ ਕੇ ਪੇਕੀਂ ਤੁਰ ਜੂੰ।" ਭਾਵੇਂ ਇਹ ਗੱਲ ਲੱਖੇ ਨੂੰ ਸੁਣਾਉਣ ਦੀ ਖਾਤਰ ਕੀਤੀ ਸੀ, ਪਰ ਸੁਣਾ ਕੇ ਗੋਪੀ ਨੂੰ ਕੀਤੀ ਤੇ ਲੱਖੇ ਨੇ ਇਹ ਗੱਲ ਸੁਣ ਵੀ ਲਈ ਸੀ। ਲੱਖਾ ਕੰਧ ਟੱਪ ਕੇ ਖੜ੍ਹਾ ਹੋ ਗਿਆ ਤੇ ਭੜਕ ਗਿਆ ਸੀ। ਹੁਣ ਲੱਖੇ ਦੀ ਬੋਲੀ ਬਦਲ ਗਈ ਸੀ। "ਗੱਲ ਸੁਣ ਲੈ ਬੁੜ੍ਹਿਆ, ਕੀਤੀ ਤੂੰ ਚੰਗੀ ਨਹੀਂ ਸਾਡੇ ਨਾਲ, ਜਿਹੜਾ ਤੂੰ ਸਾਡਾ ਸ਼ਰੀਕ ਆਹ ਖੁਸਰੇ ਨੂੰ ਬਣਾ ਦਿੱਤਾ। ਕੀ ਕਮੀ ਸੀ ਸਾਡੇ ਵਿੱਚ, ਜਿਹੜਾ ਹੁਣ ਇਹ ਖੁਸਰਾ ਨੇੜੇ ਕਰਤਾ? ਲਾ ਤਾ ਅੱਕ ਸਾਨੂੰ, ਖੁਸਰਾ ਲਾ ਤਾ ਸਾਨੂੰ ਅੱਕ। ਨਾ ਇੰਨਾ ਮੋਹ ਇਹਦੇ ਘਰਦਿਆਂ ਨੇ ਕੀਤਾ ਹੁੰਦਾ, ਆਪਦੇ ਖੇੜੇ ਰਹਿੰਦੀ। ਉਹਨਾਂ ਦੀ ਪੱਟੀ ਮੇਸ ਕਰਕੇ ਸਾਡੇ ਘਰ ਆ ਕੇ ਬੈਠ ਗਈ। ਜੰਮਿਆ ਇਹਨੇ ਬਾਹਲਾ ਜਿਹੜਾ ਸਾਨੂੰ ਰੋਡੀ ਲਾ ਦਿੱਤੀ। ਮੇਰੇ ਨਿਆਣੇ ਭੁੱਖੇ ਮਾਰ ਕੇ ਬੁੜ੍ਹਿਆ ਤੇਰੀਆਂ ਆਂਦਰਾਂ ਠਰ ਗਈਆਂ, ਦੱਸੀਂ ਮੈਨੂੰ ਹੁਣ ਤੂੰ।" ਲੱਖੇ ਦੇ ਇਹ ਬੋਲ ਛਿੰਦੀ ਦੇ ਕਾਲਜੇ 'ਤੇ ਆਰ-ਪਾਰ ਹੋ ਰਹੇ ਸੀ ਤੇ ਛਿੰਦੀ ਨੇ ਭੱਜ ਕੇ ਰਹਿਮਤ ਨੂੰ ਸੁੱਤੀ ਪਈ ਨੂੰ ਚੁੱਕ ਕੇ ਕਾਲਜੇ ਨਾਲ ਲਾ ਲਿਆ। ਇੱਧਰ ਲੱਖੇ ਦੀ ਗੱਲ ਸੁਣ ਕੇ ਗੋਪੀ ਦੇ ਵੀ ਕੰਨ ਖੜ੍ਹੇ ਹੋ ਗਏ। ਖੁਸਰਾ? ਖੁਸਰਾ ਕੌਣ ਹੋਵੇ? ਗੋਪੀ ਮਨ ਹੀ ਮਨ ਸੋਚਣ ਲੱਗ ਪਿਆ ਤੇ ਸੋਚਦੇ ਗੋਪੀ ਨੂੰ ਵੇਖ ਕੇ ਲੱਖੇ ਦੀ ਘਰਵਾਲੀ ਸਮਝ ਗਈ ਸੀ, "ਵੇ ਗੋਪੀ, ਹਾੜੇ ਕਿਸੇ ਕੋਲ ਗੱਲ ਨਾ ਕਰੀਂ, ਤੇਰੀ ਬਾਈ ਦਾ ਮੂੰਹ ਰੋਕ ਵੇ। ਵੇ ਇੰਨੇ ਵਰ੍ਹਿਆਂ ਦਾ ਪੜਦਾ ਚੱਕਿਆ ਜਾਊ, ਸਾਡੀ ਮਿੱਟੀ ਪਲੀਤ ਹੋਜੂ, ਲੋਕ ਕੀ ਕਹਿਣਗੇ, ਛਿੰਦੀ ਨੇ ਖੁਸਰੇ ਨੂੰ ਜੰਮਿਆ ਤਾਂ ਹੀ ਪੇਕੇ ਬੈਠੀ ਐ। ਵੇ ਲੋਕ ਕੀ ਕਹਿਣਗੇ, ਛਿੰਦੀ ਤਾਂ ਹੀ ਨਹੀਂ ਸਹੁਰਿਆਂ ਨੇ ਲੈ ਕੇ ਗਏ, ਤਾਂ ਹੀ ਘਰੋਂ ਕੱਢਤੀ। ਵੇ ਗੋਪੀ, ਰੋਕ ਲੈ ਤੇਰੇ ਵੀਰ ਨੂੰ। ਲੱਖੇ ਦੀ ਘਰਵਾਲੀ ਨੇ ਬਹਾਨੇ ਨਾਲ ਸਾਰੀਆਂ ਗੱਲਾਂ ਗੋਪੀ ਤੱਕ ਪਹੁੰਚਾ ਦਿੱਤੀਆਂ ਤੇ ਮੂੰਹ ਤੇ ਚੁੰਨੀ ਨਾਲ ਮੂੰਹ ਪੂੰਝਣ ਦਾ ਬਹਾਨਾ ਬਣਾ ਕੇ ਚੁੰਨੀ ਵਿੱਚ ਦੀ ਗੋਪੀ ਦਾ ਮੂੰਹ ਦੇਖਣ ਦਾ ਯਤਨ ਕਰਦੀ ਹੈ। ਗੋਪੀ ਹੈਰਾਨ ਹੋ ਗਿਆ ਗੱਲ ਸੁਣ ਕੇ, "ਹੈਂ, ਖੁਸਰਾ? ਕਦੋਂ, ਕਿਵੇਂ ਭਾਬੀ? ਮੈਨੂੰ ਤਾਂ ਪਤਾ ਹੀ ਨਹੀਂ। ਛਿੰਦੀ ਭੈਣ ਕੋਲੇ ਤਾਂ ਕੁੜੀ ਐ, ਇਹ ਖੁਸਰਾ ਕੌਣ ਐ?" ਗੋਪੀ ਲੱਖੇ ਦੀ ਘਰਵਾਲੀ ਵੱਲ ਵੇਖਣ ਲੱਗ ਪਿਆ। ਆਹੋ ਗੋਪੀ, ਖੁਸਰਾ। ਮੇਰਾ ਵੀਰ ਬਣ ਕੇ ਹਾੜੇ ਗੱਲ ਨਾ ਕਰਦੀਂ ਕਿਸੇ ਕੋਲ। ਛਿੰਦੀ ਕੋਲ ਕੁੜੀ ਨਹੀਂ, ਉਹ ਖੁਸਰਾ ਗੋਪੀ। ਅਸੀਂ ਅੱਜ ਤੱਕ ਭਾਫ ਨਹੀਂ ਕੱਢੀ ਘਰੋਂ, ਅੱਜ ਮੱਛੜਾ ਤੇਰਾ ਬਾਈ ਖੌਰੂ ਪਾਈ ਜਾਂਦਾ। ਰੋਕ ਇਹਨੂੰ, ਕੀ ਇੱਜ਼ਤ ਰਹੂ ਸਾਡੀ, ਇਹ ਤਾਂ ਬੋਲਣ ਲੱਗਿਆ ਸੋਚਦਾ ਹੀ ਨਹੀਂ। ਲੱਖੇ ਦੀ ਘਰਵਾਲੀ ਨੇ ਗੋਪੀ ਨੂੰ ਝੂਠਾ ਜਿਹਾ ਰੋਣਾ ਤੇ ਤਰਲਾ ਜਿਹਾ ਪਾਇਆ, ਪਰ ਗੋਪੀ ਹੋਰ ਵੀ ਹੈਰਾਨ ਹੋ ਗਿਆ। ਅੰਦਰੋਂ ਅੰਦਰੀ ਤਾਂ ਲੱਖੇ ਦੀ ਘਰਵਾਲੀ ਖੁਸ਼ ਸੀ ਕਿ ਹੋ ਗਿਆ ਵਧੀਆ ਹੱਲ। ਬਸ ਹੁਣ ਰਹਿਮਤ ਦਾ ਤੇ ਉੱਤੋਂ ਉੱਤੋਂ ਜਿਵੇਂ ਇੱਜ਼ਤ ਦੀ ਮਣਾਂ ਮੂੰਹੀਂ ਪਰਵਾਹ ਹੋਵੇ। ਲੱਖਾ ਕੰਧ ਤੇ ਖੜ੍ਹਾ ਅਜੇ ਵੀ ਬੋਲੀ ਜਾ ਰਿਹਾ ਸੀ ਤੇ ਹੁਣ ਤਾਂ ਗਲੀ ਗੁਆਂਢ ਵੀ ਕੋਠਿਆਂ ਤੇ ਚੜ੍ਹ ਕੇ ਗਲੀ ਵਿੱਚ ਆ ਗਏ ਸੀ। ਕੁਰਬੁਰ ਕੁਰਬੁਰ ਹੋਣ ਲੱਗ ਪਈ ਚਾਰ-ਚੁਫੇਰੇ। ਕੰਧ ਤੇ ਖੜ੍ਹਾ ਲੱਖਾ ਆਸੇ-ਪਾਸੇ ਖੜ੍ਹੇ ਲੋਕਾਂ ਨੂੰ ਵੇਖ ਕੇ ਹੋਰ ਵੀ ਮੱਛਰ ਗਿਆ ਸੀ। ਤਾਈ, ਵੇਖ ਲੈ ਮੇਰੇ ਪਿਓ ਦੇ ਲੱਛਣ, ਸਾਡੇ ਵਾਲੀ ਆ ਕੇ ਬੈਠ ਗਈ। ਤੈਨੂੰ ਪਤਾ ਬਥੇਰਾ ਕਿਹਾ ਇਹਦੇ ਸਹੁਰਿਆਂ ਨੇ ਕਿ ਛੱਡ ਦੇ ਖਹਿੜਾ ਖੁਸਰੇ ਦਾ, ਪਰ ਮਾਂ ਦੀ ਧੀ ਕਿੱਥੇ ਮੰਨਦੀ ਐ, ਅਗਲਿਆਂ ਨੇ ਦਵਲ ਦਿੱਤੀ। ਆਹ ਸਾਡੇ ਬੁੜ੍ਹੇ ਨੇ ਲਾ ਲਈ ਹਿੱਕ ਨਾਲ। ਵੇ ਲਾ ਤੂੰ ਲੱਛਣ ਕਿਸੇ ਦਾ ਵੀ, ਕਿਸੇ ਦਾ ਜੰਮਿਆ ਜਾਇਆ ਬਣ ਗਿਆ ਸਾਡਾ ਸ਼ਰੀਕ। ਸਾਡੇ ਬੁੜ੍ਹੇ ਨੇ ਮਿੰਟ ਮਾਰਿਆ, ਅੱਡ ਕਰਨ ਲੱਗੇ। ਸਾਡਾ ਤਾਂ ਬਣਿਆ ਨਹੀਂ, ਇਹ ਉਹਦਾ ਬੇਗਾਨੇ ਮੂੰਹ ਦਾ ਬਣ ਗਿਆ। ਨਾ ਮੇਰੀ ਔਲਾਦ ਆਹ ਬੁੜ੍ਹੇ ਦੀ ਕੁਛ ਨਹੀਂ ਲੱਗਦੀ? ਕਹਿ ਦੇ ਉਹਨੂੰ, ਚੁੱਪ ਕਰਕੇ ਸਾਡੀ ਜ਼ਮੀਨ ਸਾਨੂੰ ਦੇ ਦੇ। ਮੈਂ ਤਾਂ ਇੱਕ ਇੰਚ ਨਾ ਦੇਵਾਂ। ਬਣਨਾ ਤਾਂ ਨਚਾਰ ਹੀ ਐ ਇਹਨੇ। ਵੱਡੇ ਹੋ ਕੇ ਸਾਨੂੰ ਕਿਉਂ ਅਕਲ ਆਇਆ ਗੰਦ ਵੀ। ਕਹਿੰਦੇ ਹੋਏ ਲੱਖੇ ਨੇ ਗੁਆਂਢਣ ਨੂੰ ਕਿਹਾ। ਭਾਵੇਂ ਉਹਨੇ ਹੁੰਗਾਰਾ ਨਹੀਂ ਭਰਿਆ, ਪਰ ਅੰਦਰੋਂ ਅੰਦਰੀ ਸਾਰੇ ਹੈਰਾਨ ਹੋ ਗਏ ਤੇ ਸੁਣ ਕੇ ਛਿੰਦੀ ਰਹਿਮਤ ਨੂੰ ਲੈ ਕੇ ਪੇਟੀਆਂ ਦੇ ਓਹਲੇ ਹੋ ਕੇ ਬੈਠ ਗਈ। ਛਿੰਦੀ ਦਾ ਬਾਪੂ ਮੰਜੇ ਤੇ ਪਿਆ ਸਾਰਾ ਕੁਝ ਸੁਣੀ ਜਾਂਦਾ ਰਿਹਾ ਸੀ, ਪਰ ਉੱਠਣ ਦੀ ਹਿੰਮਤ ਨਹੀਂ ਸੀ। ਸਭ ਤੋਂ ਪਹਿਲਾਂ ਖਿਆਲ ਛਿੰਦੀ ਦਾ ਆਇਆ।
ਤੇ ਛਿੰਦੀ ਦੀ ਬੇਬੇ ਭੱਜ ਕੇ ਗਲੀ ਵਿੱਚ ਆ ਗਈ। ਵੇ ਪੁੱਤ, ਹੱਥ ਬੰਨ੍ਹੇ ਤੇਰੇ ਮੂਹਰੇ, ਕਿਉਂ ਪੀਤੀ ਵਿੱਚ ਅਨਾਬ-ਸ਼ਨਾਬ ਭੌਂਕੀ ਜਾਨਾ? ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਕਹਾਣੀ ਸੁਣ ਕੇ ਲਾਈਕ, ਸ਼ੇਅਰ ਅਤੇ ਜ਼ਰੂਰ ਕਰਿਓ ਜੀ। ਕੱਲ੍ਹ ਵਾਲਾ ਭਾਗ ਸੁਣਿਓ ਅਤੇ ਕਹਾਣੀ ਦਾ ਅੰਤ ਤੱਕ ਜ਼ਰੂਰ ਸੁਣੋ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।